ਕਿ ਜਿਹੜੇ ਕਈ ਫਰਾਡ ਇਸ ਤਰ੍ਹਾਂ ਹੁੰਦੇ ਆ ਕਿ ਕ੍ਰੈਡਿਟ ਕਾਰਡ ਤੁਹਾਡੀ ਜੀ ਲਿਮਟ ਵਧਾ ਦਿੰਦੇ ਆ, ਤੇ ਜੇ ਕੋਈ ਕ੍ਰੈਡਿਟ ਕਾਰਡ ਦੀ ਲਿਮਟ ਵਧਾਉਣੀ ਆ ਤੇ ਬੈਂਕ 'ਚ ਜਾ ਕੇ ਹੀ ਬੈਂਕ ਵਾਲਿਆਂ ਨਾਲ ਗੱਲ ਕੀਤੀ ਜਾਵੇ। ਫੋਨ ਦੇ ਉੱਤੇ ਉਹਨਾਂ ਨਾਲ ਇਸ ਤਰ੍ਹਾਂ ਨੂੰ ਆਪਣਾ O T P ਵਗੈਰਾ ਨਾ ਸ਼ੇਅਰ ਕੀਤਾ ਜਾਵੇ। ਨੈਟ ਬੈਂਕਿੰਗ ਸ਼ੁਰੂ ਕਰਨੀ ਹੈ ਤੇ ਉਹਦੇ ਲਈ ਵੀ ਬੈਂਕ 'ਚ ਜਾਣਾ ਜ਼ਰੂਰੀ ਹੈ। ਇਹਦੇ ਨਾਲ ਹੀ ਜਿਹੜਾ ਸਟਾਕ ਦੇ ਵਿੱਚ ਪੈਸਾ ਕੋਈ ਲਾਉਂਦਾ ਹੈਗਾ ਤੇ ਕੋਈ ਹੋਰ ਵੀ ਇਹੋ ਜਿਹਾ ਐਪ ਡਾਊਨਲੋਡ ਨਾ ਕਰੋ ਜਿਹੜਾ ਵੈਰੀਫਾਈ ਨਾ ਹੋਵੇ, ਤੇ ਉਹ ਮੁੜ ਕੇ ਉਹਦੇ ਨਾਲ ਫਰਾਡ ਹੋ ਜਾਂਦਾ ਆ। ਜਾਂ ਕੋਈ ਬ- ਇਹੋ ਜਿਹਾ ਤੁਹਾਨੂੰ ਫੋਨ ਆਉਂਦਾ ਕਿ ਤੁਹਾਡੇ ਬੱਚੇ ਦੀ ਜੀ ਕਿਡਨੈਪਿੰਗ ਕਰ ਲਈ ਹੈ ਜੀ, ਜਾਂ ਤੁਹਾਡੇ ਬੱਚੇ ਦਾ ਐਕਸੀਡੈਂਟ ਹੋ ਗਿਆ ਜੀ, ਤੁਸੀਂ ਪੈਸੇ ਸੈਂਡ ਕਰੋ। ਬਜਾਏ ਪੈਸੇ ਸੈਂਡ ਕਰਨ ਦੇ ਉਹਨੂੰ ਦੱਸੋ ਵੀ ਤੁਸੀਂ ਮੈਨੂੰ ਹੌਸਪੀਟਲ ਦੱਸ ਦੇ, ਅਸੀਂ ਉੱਥੇ ਪਹੁੰਚ ਜਾਂਦੇ, ਅਸੀਂ ਆਪ ਹੀ ਟ੍ਰੀਟਮੈਂਟ ਕਰਾ ਲਾਂਗੇ। ਉਹ ਇ- ਇਸ ਤਰ੍ਹਾਂ ਹੀ ਫਰਾਡ ਕਰਦੇ ਆ ਨਵੀਂ ਤੋਂ ਨਵੀਂ। ਜਿਸ ਤਰ੍ਹਾਂ ਹੁਣ ਪੈਨ ਕਾਰਡ ਬਾਰੇ ਅਪਲੋਡ ਕਰਨ ਲਈ ਕਿਹਾ ਕਿ ਪੈਨ ਕਾਰਡ ਤੁਹਾਡਾ ਜਿਹੜਾ ਆ ਅਪਗ੍ਰੇਡ ਹੋ ਜਾਣਾ ਹੈ, ਫਰਾਡਸਟਰ ਨੇ ਇਸੇ ਤਰ੍ਹਾਂ ਹੀ ਫੋਨ ਕਰ ਲੈਣਾ, ਲਿਆਓ ਜੀ ਆਪਣਾ ਤੁਸੀਂ ਪੈਨ ਕਾਰਡ ਤੁਹਾਡਾ ਚੇਂਜ ਹੋਣਾ ਆ, ਇਸ ਕਰਕੇ ਤੁਸੀਂ ਆਪਣਾ O T P ਦੇ ਦਿਓ। ਤੇ ਉੱਥੇ ਆਪਣਾ O T P ਨਹੀਂ ਸ਼ੇਅਰ ਕਰਨਾ। ਜੇ ਕਿਸੇ ਦਾ ਮੋਬਾਈਲ ਗੁੰਮ ਹੋ ਜਾਂਦਾ ਤੇ C E I R portal ਜਿਹੜਾ ਹੈਗਾ ਸਾਡਾ, ਉਹਦੇ ਵਿੱਚ ਰਿਪੋਰਟ ਜ਼ਰੂਰ ਲਿਖਾਓ, ਤੇ ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਕਿ ਜਲਦੀ ਤੋਂ ਜਲਦੀ ਉਹਦੇ ਨਾਲ ਫੋਨ ਤੁਹਾਡਾ ਲੱਭ ਜਾਵੇ। ਜੇਕਰ ਕੋਈ ਬੰਦਾ ਫੋਨ ਕਿਸੇ ਤੋਂ ਲੈਣਾ ਹੀ ਆ ਤਾਂ ਵਿਦਆਊਟ ਬਿੱਲ ਨਾ ਲਓ, ਉਹਨੂੰ ਕਹੋ ਬਿੱਲ ਦੇ ਨਾਲ ਮੈਨੂੰ ਫੋਨ ਦੇ, ਤਾਂ ਕਿ ਜੇ ਕੋਈ ਚੋਰੀ ਦਾ ਫੋਨ ਜਾਂ ਕੋਈ ਇਸ ਤਰ੍ਹਾਂ ਦਾ ਫੋਨ ਤੁਹਾਡੇ ਕੋਲ ਨਾ ਆ ਜਾਵੇ ਜਿਹੜਾ ਕਿਸੇ ਵਾਰਦਾਤ ਦੇ ਵਿੱਚ ਯੂਜ਼ ਹੋਇਆ ਹੋਵੇ।